ਹਾਂਜੀ, ਪਿਆਜ਼ ਦੀ ਪਨੀਰੀ ਲਗਾਉਣ ਦਾ ਜਿਹੜਾ ਹੁਣ ਸਹੀ ਟਾਈਮ ਚੱਲ ਰਿਹਾ ਜੀ। ਪਿਆਜ਼ ਜਿਹੜੇ ਨੇ ਜਨਵਰੀ ਮਹੀਨੇ ਤੋਂ ਸ਼ੁਰੂ ਹੋ ਕੇ ਜੀ ਫਰਵਰੀ ਤੱਕ ਲੱਗਦੇ ਨੇ। ਆਪਣੇ ਕੋਲ ਪਿਆਜ਼ ਦੀ ਪਨੀਰੀ ਜਿਹੜੀ ਹੈ ਉਹ ਤਿਆਰ ਕੀਤੀ ਹੋਈ ਹੈ ਜੀ। ਇਹਦੇ ਵਿੱਚ ਦੋ ਵੈਰਾਈਟੀਆਂ ਆਪਾਂ ਤਿਆਰ ਕੀਤੀਆਂ ਨੇ ਜੀ। ਇੱਕ ਡਾਰਕ ਰੈੱਡ, ਜਿਹੜੀ ਕਾਲੇ ਰੰਗ ਦਾ ਪਿਆਜ਼ ਕਹਿ ਦਿੰਦੇ ਨੇ, ਆਪਣਾ ਬਨੂੜ ਸਾਈਡ ਲੱਗਦੀ ਹੈ ਜੀ ਇਹ ਇਹ ਵੈਰਾਈਟੀ ਜ਼ਿਆਦਾ। ਇਹਦੇ ਸੁੱਕਾ ਮਾਦਾ ਜਿਹੜਾ ਇਹ ਉਹ ਜ਼ਿਆਦਾ ਹੁੰਦਾ ਹੈ ਅਤੇ ਕਾਫੀ ਲੰਬੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਅਤੇ ਦੂਜੀ ਹੈ ਇੱਕ ਪਿੰਕ ਕਲਰ ਦੀ ਵੈਰਾਈਟੀ ਜਿਹੜੀ ਹੈ ਉਹ ਆਪਾਂ ਤਿਆਰ ਕੀਤੀ ਹੋਈ ਹੈ। ਅਤੇ ਦੋਨਾਂ ਵੈਰਾਈਟੀਆਂ ਦਾ ਰੇਟ ਬਹੁਤ ਜਾਇਜ਼ ਹੈ ਜੀ। ਜੇਕਰ ਕਿਸੇ ਨੂੰ ਪਨੀਰੀ ਦੀ ਜ਼ਰੂਰਤ ਹੋਵੇ ਜੀ, ਲਿਜਾ ਸਕਦਾ। ਇਸ ਵਾਰ ਜਿਹੜਾ ਇਹ ਪਿਆਜ਼ਾਂ ਦੇ ਰੇਟ ਵੀ ਕਾਫੀ ਚੱਲ ਰਿਹਾ ਏ ਅਤੇ ਜਿਹੜੇ ਕਿਸਾਨ ਭਰਾ ਕਿੱਲਾ ਜਾਂ ਦੋ ਕਿੱਲਾ ਲਾਉਣਾ ਚਾਹੁੰਦੇ ਨੇ, ਉਹ ਪਨੀਰੀ ਲਿਜਾ ਸਕਦੇ ਨੇ। ਉਹਨੂੰ ਹੋਰ ਵੀ ਜਾਇਜ਼ ਰੇਟ 'ਤੇ ਪਨੀਰੀ ਜਿਹੜੀ ਹੈ ਉਹ ਆਪਾਂ ਦੇਵਾਂਗੇ। ਆਪਣਾ ਪਿੰਡ ਆ ਜੀ ਬਧੌਛੀ ਕਲਾਂ ਅਤੇ ਡਿਸਟ੍ਰਿਕਟ ਆ ਫਤਿਹਗੜ੍ਹ ਸਾਹਿਬ। ਸਰਹੰਦ ਪਟਿਆਲਾ ਰੋਡ 'ਤੇ ਜਿਹੜਾ ਇਹ ਆਪਣਾ ਪਿੰਡ ਪੈ ਜਾਂਦਾ ਜੀ ਬਧੌਛੀ ਕਲਾਂ। ਅਤੇ ਤੁਸੀਂ ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇ, ਕੰਟੈਕਟ ਨੰਬਰ, ਕੰਟੈਕਟ ਕਰਕੇ ਤੁਸੀਂ ਜਿਹੜੀ ਹੈ ਪਨੀਰੀ ਲਿਜਾ ਸਕਦੇ ਹੋ ਜੀ। ਇਹ ਪਨੀਰੀ ਜਿਹੜੀ ਆਪਾਂ ਵੈਰਾਈਟੀਆਂ ਤਿਆਰ ਕੀਤੀਆਂ ਨੇ, ਇਹਨਾਂ ਨੂੰ ਤੁਸੀਂ ਜਨਵਰੀ ਮਹੀਨੇ ਤੋਂ ਲੈ ਕੇ ਮਾਰਚ ਤੱਕ ਲਗਾ ਸਕਦੇ ਹੋ ਜੀ ਅਤੇ ਗੜੈਲ ਨਹੀਂ ਕੱਢਦੀਆਂ ਇਹ ਦੋਨੋਂ ਕਿਸਮਾਂ ਅਤੇ ਲੰਬਾ ਸਮਾਂ ਜਿਹੜਾ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹਾਂ ਜੀ ਆਪਾਂ। ਅਤੇ ਬਿਮਾਰੀਆਂ ਨਾਲ ਜਿਹੜੀ ਹੈ ਲੜਨ ਦੀ ਤਾਕਤ ਇਹਨਾਂ 'ਚ ਜ਼ਿਆਦਾ ਏ, ਬਿਮਾਰੀਆਂ ਘੱਟ ਆਉਂਦੀਆਂ ਨੇ ਫੰਗਸ ਵਗੈਰਾ ਦੀਆਂ ਅਤੇ ਭੂੰਕ ਜਿਹੜੀ ਹੈ ਉਹ ਵਧੀਆ ਰਹਿੰਦੀ ਹੈ ਪੱਟਣ ਤੱਕ। ਤੁਹਾਨੂੰ ਪਤਾ ਹੀ ਹੈ, ਜੇਕਰ ਭੂੰਕ ਵਧੀਆ ਰਹੇਗੀ ਤਾਂ ਜਿਹੜਾ ਇਹ ਪਿਆਜ਼ ਦਾ ਸਾਈਜ਼ ਵੀ ਕਾਫੀ ਵਧੀਆ ਬਣਦਾ ਏ। ਅਤੇ ਇਹਨਾਂ ਦਾ ਜਿਹੜਾ ਔਸਤ ਝਾੜ ਹੈ ਉਹ ਤਕਰੀਬਨ ਡੇਢ ਸੌ ਕੁਆਂਟਲ ਪ੍ਰਤੀ ਏਕੜ ਦਾ ਏ ਜੀ। ਅਤੇ ਤੁਸੀਂ ਲਿਜਾ ਸਕਦੇ ਹੋ। ਦੁਬਾਰਾ ਫੇਰ ਦੱਸ ਦਿੰਦੇ ਜੀ ਤੁਹਾਨੂੰ ਆਪਾਂ, ਪਿੰਡ ਬਧੌਛੀ ਕਲਾਂ ਦੇ ਵਿੱਚ ਜਿਹੜੀ ਹੈ ਪਿਆਜ਼ ਦੀ ਪਨੀਰੀ ਇਹ ਵਿਕਾਊ ਆ ਜੀ ਆਪਣੀ। ਡਿਸਟ੍ਰਿਕਟ ਫਤਿਹਗੜ੍ਹ ਸਾਹਿਬ, ਸਰਹੰਦ ਪਟਿਆਲਾ ਰੋਡ ਦੇ ਉੱਤੇ ਪਿੰਡ ਆ ਜੀ ਆਪਣਾ। ਅਤੇ ਤੁਸੀਂ ਲਿਜਾ ਸਕਦੇ ਹੋ। ਕਿੱਲਾ ਦੋ ਕਿੱਲੇ ਲਾਉਣ ਵਾਸਤੇ ਜੇ ਤੁਹਾਨੂੰ ਪਨੀਰੀ ਚਾਹੀਦੀ ਹੈ ਤਾਂ ਹੋਰ ਵੀ ਵਧੀਆ ਜਾਇਜ਼ ਰੇਟ 'ਤੇ ਤੁਹਾਨੂੰ ਪਨੀਰੀ ਦੇਵਾਂਗੇ ਜੀ। ਕੰਟੈਕਟ ਨੰਬਰ ਸਕਰੀਨ ਦੇ ਉੱਤੇ ਚੱਲ ਰਹੇ ਨੇ ਅਤੇ ਤੁਸੀਂ ਕੰਟੈਕਟ ਕਰਕੇ ਆ ਸਕਦੇ ਹੋ। ਦੋ ਵੈਰਾਈਟੀਆਂ ਨੇ ਆਪਣੇ ਕੋਲ, ਡਾਰਕ ਰੈੱਡ ਅਤੇ ਆਪਣਾ ਪਿੰਕ ਕਲਰ ਦਾ ਪਿਆਜ਼ ਹੈ ਜੀ। ਆਹ ਤੁਹਾਨੂੰ ਦਿਖਾ ਦਿੰਦੇ ਹਾਂ ਜੀ। ਆਹ ਦੇਖੋ, ਗੂੜਾ ਲਾਲ, ਕਾਲੇ ਰੰਗ ਦਾ ਪਿਆਜ਼ ਵੀ ਕਹਿ ਦਿੰਦੇ ਆ ਜੀ ਇਹਨੂੰ। ਅਤੇ ਗੱਠੀ ਬਹੁਤ ਦਾ ਰੰਗ ਜਿਹੜਾ ਇਹ ਗੂੜਾ ਕਾਲਾ ਹੈ ਜੀ ਇਹਦਾ। ਕਿ ਵੈਰਾਈਟੀ ਹੈ। ਅਤੇ ਇੱਕ ਗੁਲਾਬੀ ਰੰਗ ਦੀ ਵੈਰਾਈਟੀ ਹੈ ਆਪਣੇ ਕੋਲ, ਪਿੰਕ ਕਲਰ ਦਾ ਪਿਆਜ਼ ਕਹਿ ਦਿੰਦੇ ਆ ਜਿਹਨੂੰ ਆਪਾਂ। ਉਹ ਵੀ ਬਹੁਤ ਵਧੀਆ, ਉਹਦੇ ਵੀ ਜਿਹੜਾ ਵਧੀਆ ਝਾੜ ਹੈ ਉਸ ਵੈਰਾਈਟੀ ਦਾ। ਜਿਹੜਾ ਇਹ ਤੁਸੀਂ ਉਸ ਵੈਰਾਈਟੀ ਨੂੰ ਵੀ ਸਟੋਰ ਕਰਕੇ ਵਧੀਆ ਟਾਈਮ ਤੱਕ ਰੱਖ ਸਕਦੇ ਹੋ। ਪੰਜ ਤੋਂ ਛੇ ਮਹੀਨੇ ਜਿਹੜਾ ਇਹ ਪਿਆਜ਼ ਸਟੋਰ ਹੋ ਸਕਦਾ ਜੀ ਦੋਨੋਂ ਵੈਰਾਈਟੀਆਂ ਦਾ, ਅਤੇ ਤੁਸੀਂ ਲਿਜਾ ਸਕਦੇ ਹੋ ਜੀ। ਉਮੀਦ ਹੈ ਜੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਵੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।